ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਦਸਤਾਰ ਦੀ ਵੀਡੀਓ ਲੈ ਕੇ ਆਏ ਤੁਹਾਡੇ ਸਾਰਿਆਂ ਲਈ। ਦੇਖ ਸਕਦੇ ਹੋ ਆਪਾਂ, ਇਹ ਫ੍ਰੀ ਸਟਾਈਲ ਦਸਤਾਰ ਹੈਗੀ ਤੇ ਇਹਦੇ ਵਿੱਚ ਆਪਾਂ ਵਲ ਦੇਖੋ ਆਪਾਂ ਕਿੱਦਾਂ ਕ੍ਰੀਏਟ ਕਰ ਰਹੇ ਹੈਗੇ। ਸਾਰੇ ਵੀਰ ਇਸ ਗੱਲ ਧਿਆਨ ਦੇਣ। ਜੇਕਰ ਤੁਸੀਂ ਆਪਣੇ ਚੈਨਲ ਦੇ ਉੱਪਰ ਨਵੇਂ ਆਓਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਭੇਜਿਓ ਜਿਹੜੇ ਦਸਤਾਰ ਨੂੰ ਬੰਨ੍ਹਦੇ ਨੇ ਜਾਂ ਬੰਨ੍ਹਣਾ ਸਿੱਖਦੇ ਨੇਗੇ, ਜਾਂ ਉਹਨਾਂ ਤੋਂ ਇਹ ਬੰਨ੍ਹ ਨਹੀਂ ਹੁੰਦੀ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਭੇਜਿਓ, ਕਿਉਂਕਿ ਸਿੰਪਲ ਸਿੱਧੀ ਦਸਤਾਰ ਹੈਗੀ ਇਹ। ਸਾਰੇ ਵੀਰ ਇਸ ਨੂੰ ਬੰਨ੍ਹ ਸਕਦੇ ਨੇਗੇ ਤੇ ਜ਼ਿਆਦਾ ਕੋਈ ਟਾਈਮ ਨਹੀਂ ਲੱਗਦਾ ਇਹਦੇ ਵਿੱਚ। ਤੇ ਔਰ ਆਪਾਂ ਸਾਰਾ ਦਿਨ ਬੰਨ੍ਹ ਕੇ ਰੱਖ ਸਕਦੇ ਹਾਂ, ਕੰਫਰਟੇਬਲ ਵੀ ਰਹਿੰਦੀ ਹੈ। ਜ਼ਿਆਦਾ ਆਪਾਂ ਨੇ ਇਹਨੂੰ ਟਾਈਟ ਨਹੀਂ ਕਰਨਾ ਹੈਗਾ, ਇਹਦਾ ਆਪਾਂ ਟਾਈਟ ਬਹੁਤ ਜ਼ਿਆਦਾ ਕਰ ਦਿੰਦੇ ਹਾਂ ਤੇ ਫਿਰ ਆਪਾਂ ਨੂੰ ਸਾਰਾ ਦਿਨ ਔਖਾ ਕਰਦੀ ਹੈ। ਨਹੀਂ, ਆਪਾਂ ਟਾਈਟ ਵੀ ਨਹੀਂ ਕਰਨਾ ਇਹਨੂੰ ਜ਼ਿਆਦਾ। ਤੇ ਹੁਣ ਆਪਾਂ ਦੇਖੋ ਇਹਦੇ ਵਿੱਚ ਵਲ ਕਿੱਦਾਂ ਕ੍ਰੀਏਟ ਕਰ ਰਹੇ ਹੈਗੇ। ਇਹ ਆਪਾਂ ਵਲਾਂ ਦੇ ਨਾਲ ਨਾਲ ਆਪਾਂ ਉੱਪਰੋਂ ਵੀ ਸ਼ੇਪ ਦਾ ਬਿਲਕੁਲ ਧਿਆਨ ਰੱਖਣਾ ਵੀ ਹਾਂ ਕਿੱਦਾਂ ਸਹੀ ਜਾ ਰਹੀ ਹੈ, ਨਹੀਂ ਜਾ ਰਹੀ। ਤੇ ਉੱਪਰ ਆਪਣਾ ਟੋਆ ਨਹੀਂ ਪੈਣਾ ਚਾਹੀਦਾ, ਉੱਪਰੋਂ ਵੀ ਬਿਲਕੁਲ ਸਹੀ ਹੋਣੀ ਚਾਹੀਦੀ ਹੈਗੀ, ਸਿੱਧੀ ਹੋਣੀ ਚਾਹੀਦੀ ਬਿਲਕੁਲ। ਤੇ ਹੁਣ ਆਪਣਾ ਦੇਖ ਲਓ, ਇਸ ਤੋਂ ਅਗਲਾ ਲੜ ਆ ਚੁੱਕਿਆ ਹੈਗਾ ਤੇ ਇਹਦੇ ਵਿੱਚ ਵੀ ਆਪਾਂ ਉਹਦੇ ਵਲ ਪਾਏ। ਤਰੀਕਾ ਸਾਰੇ ਵਲਾਂ ਵਿੱਚ ਇੱਕੋ ਹੀ ਹੁੰਦਾ ਹੈਗਾ, ਇੱਕੋ ਨਾਲ ਦੇ ਹੁੰਦਾ ਹੈਗਾ। ਕੋਈ ਇਹ ਨਹੀਂ ਹੈਗਾ ਵੀ ਉਹਦੇ ਵਿੱਚ ਜ਼ਿਆਦਾ ਐਵੇਂ ਕਰਨਾ ਪੈਂਦਾ, ਉਵੇਂ ਕਰਨਾ ਪੈਂਦਾ, ਨਹੀਂ, ਇੱਕੋ ਹੀ ਗੱਲਬਾਤ ਹੁੰਦੀ ਹੈ ਸਾਰੀ। ਬਸ ਮੇਨ ਤਾਂ ਆਪਾਂ ਇੱਕ ਦੋ ਲੜ ਵੱਲ ਧਿਆਨ ਦਈਏ ਆਪਾਂ ਵੀ ਕਿੱਦਾਂ ਵਲ ਕ੍ਰੀਏਟ ਕਰ ਰਹੇ ਹੈਗੇ, ਕਿੱਦਾਂ ਪੈ ਰਹੇ ਨੇਗੇ। ਤੇ ਆਪਣੇ ਤਰੀਕੇ ਥੋੜ੍ਹੇ ਵੱਖਰੋ ਵੱਖਰੇ ਹੋ ਸਕਦੇ ਨੇ ਵੀ ਹਾਂ ਉਹ ਹੋਰ ਤਰ੍ਹਾਂ ਵਲ ਪਾਉਂਦਾ, ਉਹ ਹੋਰ ਤਰ੍ਹਾਂ, ਪਰ ਪੈਂਦੇ ਤਾਂ ਵਲ ਹੀ ਨੇਗੇ ਉੱਦਾਂ ਹੀ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਸਾਰੇ ਵੀਰਾਂ ਨੂੰ। ਤੇ ਆਪਾਂ ਕਿੱਦਾਂ ਪਾਉਂਦੇ ਹਾਂ, ਆਪਣਾ ਥੋੜ੍ਹਾ ਸਟਾਈਲ ਅਲੱਗ ਹੋ ਸਕਦਾ ਹੈਗਾ, ਉਹ ਗੱਲ ਵੱਖਰੀ। ਤੁਸੀਂ ਜਿੱਦਾਂ ਆਪਾਂ ਨੂੰ ਈਜ਼ੀ ਲੱਗਦਾ, ਆਪਾਂ ਉੱਦਾਂ ਪਾ ਸਕਦੇ ਵਲ ਇਹ। ਤੇ ਆਪਾਂ ਨੂੰ ਇੱਦਾਂ ਈਜ਼ੀ ਲੱਗਿਆ, ਆਪਾਂ ਇੱਦਾਂ ਪਾਉਂਦੇ ਜ਼ਿਆਦਾਤਰ ਵਲ। ਤੇ ਹੁਣ ਆਪਾਂ ਇਹ ਬਿਲਕੁਲ ਸਾਫ਼ ਕਰਕੇ ਲਗਾਵਾਂਗੇ ਲੜ ਨੂੰ, ਦੇਖੋ। ਤੇ ਦਸਤਾਰ ਆਪਣੀ ਸਾਰੀ ਸਜ ਚੁੱਕੀ ਹੈ ਤੇ ਹੁਣ ਆਪਾਂ ਪਹਿਲਾਂ ਸਿਰ ਕਵਰ ਕਰਾਂਗੇ। ਤੇ ਦੇਖੋ ਅਜੇ ਤੱਕ ਤੁਸੀਂ ਇਹ ਵੀ ਜ਼ਰੂਰ ਦੇਖੋ, ਆਪਾਂ ਹਜੇ ਤੱਕ ਬਾਜ਼ ਨਹੀਂ ਲਗਾਇਆ ਹੈਗਾ ਇਹਦੇ ਵਿੱਚ ਤੇ ਨਾ ਹੀ ਕੋਈ ਸੇਫਟੀ ਪਿੰਨ ਵਰਤੇ ਆਪਾਂ ਨੇ। ਤੇ ਹੁਣ ਆਪਾਂ ਆਪਣੇ ਹੈੱਡ ਕਵਰ ਕਰਕੇ ਤੇ ਆਪਾਂ ਆਖਰੀ ਲੜ ਲਗਾਵਾਂਗੇ। ਜੇਕਰ ਇੱਥੇ ਤੱਕ ਤੁਸੀਂ ਵੀਡੀਓ ਪੂਰੀ ਦੇਖ ਲਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਹੁਣ ਆਪਾਂ ਆਪਣਾ ਆਖਰੀ ਲੜ ਲਗਾਵਾਂਗੇ। ਬਾਕੀ ਆਪਣੇ ਔਨ the ਵੇ ਹੁੰਦਾ ਚੈਨਲ, ਇਹਦੇ ਵਿੱਚ ਆਪਾਂ ਜ਼ਿਆਦਾਤਰ ਸ਼ਾਰਟ ਵੀਡੀਓ ਪਾਉਂਦੇ ਸੀ ਤੇ ਲੌਂਗ ਆਪਾਂ ਹੁਣ ਪਾਉਣ ਲੱਗੇ ਹਾਂ ਵੀਡੀਓ ਜ਼ਿਆਦਾਤਰ। ਤੇ ਲੌਂਗ ਵੀਡੀਓ ਨੂੰ ਵੀ ਉੱਦਾਂ ਹੀ ਪਿਆਰ ਦਿਓ ਜਿੱਦਾਂ ਆਪਾਂ ਸ਼ਾਰਟ ਵੀਡੀਓ ਨੂੰ ਪਿਆਰ ਦੇ ਰਹੇ ਸਭ ਤੋਂ ਜ਼ਿਆਦਾ। ਤੇ ਕਈ ਵੀਰਾਂ ਦੇ ਆਪਾਂ ਨੂੰ ਕਮੈਂਟ ਆਉਂਦੇ ਸੀ, ਇਸ ਕਰਕੇ ਆਪਾਂ ਲੌਂਗ ਵੀਡੀਓ ਵੀ ਹੁਣ ਅਪਲੋਡ ਕਰਨੀ ਸਟਾਰਟ ਕਰ ਦਿੱਤੀ ਹੈਗੀ। ਤੇ ਔਰ ਇਹਨੂੰ ਵੱਧ ਤੋਂ ਵੱਧ ਪਿਆਰ ਦਿਓ ਚੈਨਲ ਨੂੰ। ਜੇਕਰ ਵੀਡੀਓ ਵਧੀਆ ਲੱਗਦੀ ਹੈਗੀ ਇਹ, ਸਾਰੇ ਵੀਰਾਂ ਨੂੰ ਸ਼ੇਅਰ ਜ਼ਰੂਰ ਕਰਿਓ ਅੱਗੇ ਤੋਂ ਅੱਗੇ ਵੱਧ ਤੋਂ ਵੱਧ। ਸਾਰੇ ਵੀਰਾਂ ਦਾ ਧੰਨਵਾਦ।